ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਅਸੀਂ ਕਾਲਾ ਮਹਿਰ ਬਾਬਾ ਜੀ ਦੇ, ਜੋ ਕਿ ਸਾਡੇ ਵੱਡ ਵਡੇਰੇ ਨੇ। ਤੇ ਅੱਜ ਤੋਂ ਉੱਥੇ ਮੇਲਾ ਭਰਿਆ ਆ ਤੇ ਜੇਠਾ ਐਤਵਾਰ ਆ ਤੇ ਅੱਸੂ ਦਾ ਮੇਲਾ। ਮੰਮੀ ਕਿਹੜਾ?
ਆਸੂ।
ਅੱਸੂ ਦਾ ਮੇਲਾ ਭਰਦਾ ਉੱਥੇ ਬਹੁਤ ਤਕੜਾ, ਜੇਠਾ ਐਤਵਾਰ ਆ। ਤੇ ਬਿਗ ਬ੍ਰਦਰ ਤੇ ਨਾਲ ਮਾਤਾ ਹੋਣੀ ਆ ਪਿੱਛੇ ਫੈਮਿਲੀ, ਭਾਬੀ ਜੀ ਤੇ ਬੱਚੇ। ਤੇ
ਮੇਰੇ ਚਾਚੂ ਨੂੰ ਵੀ ਨਾ ਲਾਈਕ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ।
ਹਾਂ, ਮੇਰੇ ਚਾਚੂ ਵਾਸਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤੇ ਤੁਹਾਨੂੰ ਅੱਜ ਦਿਖਾਉਂਦੇ ਤੁਹਾਨੂੰ ਅਸੀਂ ਮੇਲਾ ਜਾ ਕੇ ਤੇ ਦਿਖਾਉਂਦੇ ਤੁਹਾਨੂੰ ਮਾਹੌਲ ਕਿੱਦਾਂ ਦਾ ਉੱਥੇ ਸਾਰਾ ਕੁਝ ਤੁਹਾਨੂੰ ਅੱਜ ਆਲਾ ਦੁਆਲਾ ਦਿਖਾਉਂਦੇ ਉੱਥੇ ਜਾ ਕੇ। ਉਹ ਜੀ ਇੱਥੋਂ ਲੈ ਲਿਆ ਆਪਾਂ ਰਾਸ਼ਨ ਜਿਹੜਾ ਆਪਾਂ ਉੱਥੇ ਦੇਣਾ ਚੜਾਉਣਾ ਥੋੜਾ ਜਿਹਾ। ਤੇ ਆਹ ਗੱਡੀ ਆਪਣੀ ਤੇ ਆਹ ਦੇਖੋ ਪੰਜਾਬ, ਪੰਜਾਬ ਨਾਲ ਪਿਆਰ। ਤੁਹਾਨੂੰ ਕਰਾਉਂਦੇ ਦਰਸ਼ਨ ਚੱਲ ਕੇ, ਹੁਣ ਦਿਖਾਉਂਦੇ ਤੁਹਾਨੂੰ। ਆਹ ਦੇਖੋ ਪਿੱਛੇ ਜਵਾਕ ਬੈਠੇ ਨੇ ਨਿੱਕੇ ਨਿੱਕੇ।
ਨਹੀਂ, ਦੁੱਧ ਦਾ ਪੈਰਾਂ ਤੇ
ਲੋ ਜੀ, ਆ ਪਹੁੰਚ ਗਏ ਆਪਾਂ ਪਿੰਡ ਆਸ਼ਾਹੂਰ ਤੇ ਭੀੜ ਦੇਖੋ ਪਿੱਛੋਂ ਹੀ ਸ਼ੁਰੂ ਹੋ ਗਈ ਆ ਵੀ ਕਹਿੰਦੇ ਬਹੁਤ ਜ਼ਿਆਦਾ ਭੀੜ ਹੈ ਇਸ ਵਾਰ। ਤੁਸੀਂ ਗੱਡੀਆਂ ਦੇਖ ਸਕਦੇ ਹੋ ਕਿੰਨੀਆਂ ਖੜੀਆਂ ਹੋਈਆਂ ਤੁਸੀਂ। ਤੇ ਮੈਂ ਤੇ ਆਪ ਪਹਿਲੀ ਵਾਰ ਆਇਆ ਤੇ ਭਾਈ ਹੋਣੀ ਆਂਦੇ ਨੇ ਤੇ ਅੱਜ ਮੈਨੂੰ ਇਹ ਕਹਿੰਦੇ ਵੀ ਚੱਲ ਚੱਲ ਚੱਲ, ਗਾਲਾਂ ਕੱਢ ਕੱਢ ਲਿਆਏ ਨੇ ਮੈਨੂੰ ਵੀ ਨਾਲ। ਤੇ ਦਿਖਾਣੇ ਤੁਹਾਨੂੰ ਲੋਕਾਂ ਦੀ ਸ਼ਰਧਾ ਦੇਖੋ ਕਿੰਨੀ ਹੈ। ਨਹੀਂ ਚੱਲ ਲੈ ਚੱਲ, ਗੱਡੀ ਅੱਗੇ ਲੱਗ ਜੂਗੀ, ਅੱਗੇ ਵਾਧੂ ਥਾਂ ਹੋਣੀ ਹੈ।
ਹਾਂ, ਇੱਧਰ ਕਿਤੇ ਲਾ ਜਿਓ ਜਾਂ ਸਾਨੂੰ ਲਾ ਆ ਨਾ ਅੱਗੇ ਫਿਰ।
ਹਾਲੇ ਤਾਂ ਅੱਗੇ ਕਾਫੀ ਅੱਗੇ ਆ।
ਗੱਡੀ ਇੱਥੇ ਲਾਣੀ ਪੈਣੀ, ਇੱਥੇ ਲਾਣੀ ਪੈਣੀ ਸਾਹਮਣੇ। ਆ ਇੱਥੋਂ ਮੁੜ ਜਾਣਾ ਆਪਾਂ, ਤੁਰ ਕੇ ਜਾਓ।
ਜਗ੍ਹਾ ਤਾਂ ਬਹੁਤ ਅੱਗੇ ਆ।
ਇੰਨੀ ਭੀੜ ਆ। ਆਹ ਦੇਖੋ ਇੱਧਰ ਵੀ ਗੱਡੀਆਂ ਗੱਡੀਆਂ ਲੱਗੀਆਂ ਹੋਈਆਂ ਸਾਰੀਆਂ।
ਹਾਂ,
ਗੱਡੀ ਆਣ ਕੇ ਦੁਬਾਰਾ ਲਾ ਲਾ।
ਕਿੰਨੀ ਕੁ ਦੂਰ ਆ ਭਾਈ ਹੁਣ ਇਸ ਤੋਂ ਅੱਗੇ?
ਇਸ ਤੋਂ ਅੱਗੇ ਅੱਗੇ ਉਹ ਜਗ੍ਹਾ ਅੱਗੇ ਹੈ।
ਕੋਈ ਨੀ, ਤੁਰ ਕੇ ਚੱਲਦੇ ਮੰਮੀ, ਕੁਝ ਨਹੀਂ ਹੁੰਦਾ, ਚਲੋ।
ਤੁਰ ਕੇ ਤੁਰ ਕੇ ਚੱਲਦੇ, ਭਾਬੀ ਨੂੰ ਕਹਿੰਦੇ ਤੁਰ ਕੇ ਚੱਲਦੇ।
ਆਹੋ, ਕੁਝ ਨਹੀਂ ਹੁੰਦਾ, ਤੁਰ ਕੇ ਜਾਣਾ ਪੈਣਾ।
ਚਲੋ ਤੁਹਾਨੂੰ ਦਿਖਾਉਂਦੇ ਆ ਫਿਰ ਨਿਕਲ ਗੱਡੀ ਗੁੱਡੀ ਲਾ ਕੇ ਸਾਈਡ ਸੂਡ ਤੇ, ਤੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਫਿਰ ਜਿਵੇਂ ਮਰਜ਼ੀ ਕਰਾਈਏ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਅੱਜ। ਲਓ ਜੀ, ਉਤਰ ਗਿਆ ਸਾਰਾ ਟੱਬਰ, ਖੜ ਕੇ ਨਿੱਕੇ ਨਿੱਕੇ ਜਵਾਕ ਬਾਹਰ। ਗੁੰਨੂ ਪਤਾ ਤੁਰ ਕੇ ਜਾਣਾ ਪੈਣਾ, ਕਾਫੀ ਦੂਰ ਆ। ਚੱਲ ਜਾਏਗਾ ਹੈ ਤੂੰ? ਚੱਲ ਜਾਏਗਾ ਚਾਚੂ? ਇੱਕ ਆ ਨਿੱਕਾ ਜਿਹਾ ਸਾਡਾ ਜਵਾਕ। ਛਾਵੇਂ ਆ ਜਾਓ ਮੰਮੀ, ਛਾਵੇਂ ਖੜ ਜਾ, ਇੱਧਰ ਆ ਜਾਓ।
ਸ਼ਾਮ ਹੈ ਹੀ ਨਹੀਂ ਕੋਈ।
ਕੀ ਕਹਿੰਦੀ ਆ ਕੇ ਲੈਣਾ?
ਹੈਂ?
ਕੀ ਕਹਿੰਦੀ ਸਮਾਨ ਲੈਣਾ?
ਸਮਾਨ ਖਿਡੌਣੇ ਦਵਾਓ ਇਹਨਾਂ ਨੂੰ।
ਦੇਖ ਲਓ ਕਿੰਨਾ ਰਸ਼ ਹੈ ਜੀ ਇੱਥੇ। ਜਿੱਧਰ ਵੀ ਦੇਖੋਗੇ ਸਾਰੇ ਸੰਧੂ ਪਰਿਵਾਰ ਜ਼ਿਆਦਾ ਇੱਥੇ। ਸੰਧੂ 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 ਹੋਈ ਪਈ ਹੈ, ਕਹਿੰਦੇ ਸੰਧੂ ਸੰਧੂ ਹੋਈ ਪਈ ਹੈ, ਸੰਧੂਆਂ ਦਾ ਜਠੇਰਾ।
ਕਿੰਨੀ ਕੁ ਅੱਗੇ ਜਾਣਾ ਹੋਰ?
ਲਿਆ ਦੇ ਕੇ ਆਵਾਂ ਮੈਂ। ਬਹੁਤ ਜ਼ਿਆਦਾ ਭੀੜ ਹੈ ਜੀ ਅੱਜ, ਬਹੁਤ ਜ਼ਿਆਦਾ ਭੀੜ ਹੈ ਇੱਥੇ। ਲੰਗਰ ਚੱਲ ਰਿਹਾ ਜੀ ਸਾਰਾ, ਦੇਖੋ। ਤੁਸੀਂ ਦੇਖ ਸਕਦੇ ਹੋ ਕਿੰਨੀ ਭੀੜ ਆ। ਜੇਠ ਐਤਵਾਰ ਅੱਜ ਤੇ ਬਹੁਤ ਜ਼ਿਆਦਾ ਸੰਗਤ ਆਈ ਹੋਈ ਹੈ। ਬਹੁਤ ਮੇਲਾ ਭਰਦਾ ਜੀ ਇੱਥੇ।
ਲਓ ਜੀ, ਦਰਸ਼ਨ ਮੇਲੇ ਹੋ ਗਏ ਆ ਤੇ ਸਾਰਿਆਂ ਦੀਆਂ ਚੀਕਾਂ ਨਿਕਲੀਆਂ ਪਈਆਂ ਨੇ, ਗਰਮੀ ਬਹੁਤ ਸੀਗੀ ਤੇ ਦਰਸ਼ਨ ਹੋ ਗਏ ਸੋਹਣੇ। ਤੇ ਹੁਣ ਚੱਲੇ ਆਪਾਂ ਘਰ ਨੂੰ।
ਘਰ ਨੂੰ ਨਹੀਂ ਹਜੇ, ਹੋਰ ਮਾਤਾ ਦੇ ਭੈਣ ਦੇ ਜਾਣਾ ਹਜੇ, ਬਾਬੇ ਦੀ ਭੈਣ ਕੋਲ ਜਾਣਾ।
ਮਾਤਾ ਦੇ, ਅੱਛਾ ਬਾਬੇ ਦੀ ਭੈਣ ਦਾ ਵੀ ਇੱਥੇ ਹੀ ਆ ਤੇ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਚਲੋ ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ, ਕਿ ਸਤਿ ਸ਼੍ਰੀ ਅਕਾਲ। ਹੱਥ ਜੋੜ ਕੇ ਕਰੀ ਦਿੰਦੀ ਹੈ। ਸਤਿ ਸ਼੍ਰੀ ਅਕਾਲ। ਲਓ ਜੀ, ਆ ਗਏ ਆਪਾਂ ਇੱਥੇ ਖੇਤਾਂ ਵਿੱਚ। ਜਗ੍ਹਾ ਬਣੀ ਹੈ ਦਰਬਾਰ ਮਾਤਾ ਸਤੀ ਜੀ, ਮਾਤਾ ਸਤੀ ਜੀ ਦਾ ਬਣਿਆ। ਤੇ ਗੱਡੀ ਆਪਾਂ ਉਹ ਲਾਤੀ, ਮੰਮੀ ਹੁਣੀ ਵਿੱਚ ਹੀ ਹੈ ਗੱਡੀ ਦੇ। ਤੇ ਮਾਤਾ ਸਤੀ ਦੇ ਆ ਗਏ ਆਪਾਂ, ਦੇਖੋ
ਦੇਖ ਰਹੇ ਆ ਮੇਲਾ ਸਾਰਾ ਤੇ ਸਤਸੰਗ ਜੀ ਇਹ ਸਰਤਾ ਪਾਪ ਸੰਦੇਸ਼ ਹੈ, ਇਹ ਵੀ ਦੇਵਤਾ ਨੂੰ ਕਹਿੰਦਾ ਤੇ ਸਤਸੰਗ ਜੀ ਸੰਤਾਂ ਕੇ ਘਰ ਆਪ
ਇੱਥੇ ਇਹ ਮਾਨਤਾ ਕਿ ਜਿਨ੍ਹਾਂ ਦੇ ਘਰ ਕੱਚੇ ਨੇ ਜਾਂ ਮਤਲਬ ਨਵੇਂ ਨਹੀਂ ਬਣੇ, ਹੈ ਨਹੀਂ ਘਰ, ਜਿਨ੍ਹਾਂ ਕੋਲ ਘਰ ਡਿੱਗਣ ਵਾਲੇ ਆ, ਉਹ ਇੱਥੇ ਇਹਨਾਂ ਦੇ ਸਾਰਿਆਂ ਦੇ ਮਤਲਬ ਇਹ ਮਾਨਤਾ।
ਸ਼ਾਬਾਸ਼ ਸ਼ਾਬਾਸ਼, ਸਾਡੇ ਤਾਂ ਨਿਆਣੇ ਵੀ ਕੰਮ ਕਰਦੇ ਆ।
ਹਾਂ।